ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਇੱਕ ਬੈਰਾਗਮਈ ਰੀਤ ਸਿੱਖਣ ਜਾ ਰਹੇ ਹਾਂ। ਪਹਿਲਾਂ ਆਪਾਂ ਦੂਸਰੇ ਕਾਲੇ ਤੋਂ ਸਿੱਖਾਂਗੇ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਾਂਗੇ। ਪਹਿਲਾਂ ਗਾਇਨ ਕਰਾਂਗੇ, ਉਪਰੰਤ ਸਿੱਖਾਂਗੇ। ਜੇਕਰ ਆਪ ਜੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਨੋਟੀਫਿਕੇਸ਼ਨ ਤੁਹਾਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਪਹਿਲਾਂ ਦੂਸਰੇ ਕਾਲੇ ਤੋਂ ਸ਼ਬਦ ਨੂੰ ਗਾਇਨ ਕਰਦੇ ਹਾਂ ਔਰ ਉਪਰੰਤ ਸਿੱਖਦੇ ਹਾਂ ਜੀ। Nanak duniya kaisi hoi, kaisi hoi। Nanak duniya kaisi ਹੋਈ, ਕੈਸੀ ਹੋਈ। ਸਾਲਕ ਮਿਤ ਨਾ ਰਹਿਓ ਕੋਈ, ਸਾਲਕ ਮਿਤ ਨਾ ਰਹਿਓ ਕੋਈ। Nanak duniya kaisi ਹੋਈ, ਕੈਸੀ ਹੋਈ। ਭਾਈ ਬੰਦੀ ਹੇਤ ਚੁਕਾਇਆ, ਹੇਤ ਚੁਕਾਇਆ। ਦੁਨੀਆ ਕਾਰਨ ਦੀਨ ਗਵਾਇਆ, ਦੀਨ ਗਵਾਇਆ। Nanak duniya kaisi ਹੋਈ, ਕੈਸੀ ਹੋਈ। ਹੈ ਹੈ ਕਰ ਕੇ ਓਹੇ ਕਰੇਨ, ਓਹੇ ਕਰੇਨ। ਗੱਲਾਂ ਪਿਟਨ ਸਿਰ ਖੋਹੇਨ, ਸਿਰ ਖੋਹੇਨ। Nanak duniya kaisi ਹੋਈ, ਕੈਸੀ ਹੋਈ। ਨਾਉ ਲੈਣ ਅਰ ਕਰਨ ਸਮਾਏ, ਕਰਨ ਸਮਾਏ। Nanak ਤਿਨ ਬਲਿਹਾਰੈ ਜਾਏ, ਬਲਿਹਾਰੈ ਜਾਏ। Nanak duniya kaisi ਹੋਈ, ਕੈਸੀ ਹੋਈ। ਸਾਲਕ ਮਿਤ ਨਾ ਰਹਿਓ ਕੋਈ, ਸਾਲਕ ਮਿਤ ਨਾ ਰਹਿਓ ਕੋਈ। Nanak duniya kaisi ਹੋਈ, ਕੈਸੀ ਹੋਈ।
ਆਓ ਜੀ, ਹੁਣ ਦੂਸਰੇ ਕਾਲੇ ਤੋਂ ਪਹਿਲਾਂ ਬਹੁਤ ਆਰਾਮ ਨਾਲ ਇਸ ਸ਼ਬਦ ਨੂੰ ਸਿੱਖਦੇ ਹਾਂ। Nanak duniya kaisi hoi, kaisi hoi। Nanak duniya kaisi hoi, kaisi hoi। ਸਾਲਕ ਮਿਤ ਨਾ ਰਹਿਓ ਕੋਈ, ਸਾਲਕ ਮਿਤ ਨਾ ਰਹਿਓ ਕੋਈ। Nanak duniya kaisi hoi, kaisi hoi। ਅੰਤਰਾ ਜੀ। ਭਾਈ ਬੰਦੀ ਹੇਤ ਚੁਕਾਇਆ, ਹੇਤ ਚੁਕਾਇਆ। ਦੁਬਾਰਾ ਦੇਖਦੇ ਹਾਂ ਜੀ। ਭਾਈ ਬੰਦੀ ਹੇਤ ਚੁਕਾਇਆ, ਹੇਤ ਚੁਕਾਇਆ। ਦੁਨੀਆ ਕਾਰਨ ਦੀਨ ਗਵਾਇਆ, ਦੀਨ ਗਵਾਇਆ। ਦੁਨੀਆ ਕਾਰਨ ਦੀਨ ਗਵਾਇਆ, ਦੀਨ ਗਵਾਇਆ। Nanak duniya kaisi hoi, kaisi hoi। ਦੇਖੋ ਜੀ, ਅੰਤਰੇ ਵਿੱਚ ਦੋ ਸਟੈਪ ਨੇ। ਭਾਈ ਬੰਦੀ ਹੇਤ ਚੁਕਾਇਆ, ਹੇਤ ਚੁਕਾਇਆ। ਹੁਣ ਦੇਖੋ, ਦੁਨੀਆ ਕਾਰਨ ਦੀਨ ਗਵਾਇਆ ਦੋ ਵਾਰੀ ਕਿੱਦਾਂ ਕਹਿਣਾ ਹੈ। ਦੁਨੀਆ ਕਾਰਨ ਦੀਨ ਗਵਾਇਆ, ਦੀਨ ਗਵਾਇਆ। ਹੁਣ ਦੂਸਰੀ ਵਾਰੀ ਥੱਲੇ ਆਉਣਾ ਹੈ। ਦੁਨੀਆ ਘੁਮਾਉਣਾ ਹੈ। ਕਾਰਨ ਦੀਨ ਗਵਾਇਆ, ਦੀਨ ਗਵਾਇਆ। Nanak duniya kaisi hoi, kaisi hoi। ਆਓ ਜੀ, ਹੁਣ ਭੈਣਾਂ ਵਾਲੇ ਸਕੇਲ ਤੋਂ। Nanak duniya kaisi hoi, kaisi hoi। Nanak duniya kaisi hoi, kaisi hoi।
ਸਾਲਕ ਮਿਤ ਨਾ ਰਹਿਓ ਕੋਈ, ਸਾਲਕ ਮਿਤ ਨਾ ਰਹਿਓ ਕੋਈ, ਨਾਨਕ ਦੁਨੀਆ ਕੈਸੀ ਹੋਈ, ਕੈਸੀ ਹੋਈ। ਭਾਈ ਬੰਦੀ ਹੇਤ ਚੁਕਾਇਆ, ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ, ਦੀਨ ਗਵਾਇਆ, ਦੁਨੀਆ ਕਾਰਨ ਦੀਨ ਗਵਾਇਆ, ਦੀਨ ਗਵਾਇਆ।
ਇੱਥੇ ਵੀ ਦੋ ਸਟੈਪ ਨੇ ਦੁਨੀਆ ਕਾਰਨ ਦੀਨ ਗਵਾਇਆ ਦਾ, ਆਪਾਂ ਸਿੱਖਦੇ ਹਾਂ, ਧਿਆਨ ਨਾਲ ਸਿੱਖਣਾ ਜੀ।
ਦੁਨੀਆ ਕਾਰਨ ਦੀਨ ਗਵਾਇਆ, ਦੀਨ ਗਵਾਇਆ।
ਇੱਕ ਵਾਰੀ ਇਸ ਤਰ੍ਹਾਂ।
ਦੁਨੀਆ ਕਾਰਨ ਦੀਨ ਗਵਾਇਆ, ਦੀਨ ਗਵਾਇਆ, ਨਾਨਕ ਦੁਨੀਆ ਕੈਸੀ ਹੋਈ, ਕੈਸੀ ਹੋਈ।